ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਵੱਲੋਂ, ਦੂਜੀ ਸਾਈਡ ਤੇ ਤੁਸੀਂ ਬਾਈਕਾਟ ਕਰੀ ਜਾਂਦੇ ਹੋ, ਉਹਨਾਂ ਦੇ ਪੁਤਲੇ ਫੂਕਣ ਦੀਆਂ ਤਿਆਰੀਆਂ ਕਰ ਰਹੇ ਹੋ। ਕੀ ਗੱਲ ਹੈ, ਰੰਗਲਾ ਪੰਜਾਬ ਬਣਨ ਨਹੀਂ ਦੇਣਾ?
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕ ਇਨਕਲਾਬ ਦੀ ਗੱਲ ਕਰੀ ਸੀ, ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਗੱਲ ਕਰੀ ਸੀ, ਉਹੀ ਚੀਜ਼ ਨੂੰ ਲੈ ਕੇ ਲੋਕਾਂ ਨੇ ਬੜਾ ਬਹੁਮਤ ਦਿੱਤਾ ਇਹਨਾਂ ਨੂੰ। ਬਾਨਵੇਂ ਜਿਹੜੇ ਨੇ ਇਹਨਾਂ ਦੇ ਐਮਐਲਏ ਬਣਾਤੇ ਬਾਈ।
ਇੱਕ ਸਾਈਡ ਤੇ ਤਾਂ ਉਹ ਕਹਿੰਦੇ ਸਾਡੇ ਬਜ਼ੁਰਗੋਂ ਜੀ, ਡਰਾਇਆ ਉਹਨਾਂ ਨੇ।
ਬਿਲਕੁਲ ਡਰਾਇਆ ਜੀ, ਉਹ ਬਜ਼ੁਰਗਾਂ ਵਾਲੀ ਤਾਂ ਗੱਲ ਹੀ ਨਹੀਂ ਬਾਈ। ਤੁਸੀਂ ਦੇਖੀਆਂ ਹੋਣਗੀਆਂ ਵੀਡੀਓ, ਉੱਥੇ ਸੁੱਤੇ ਪਏ ਸਾਡੇ ਕਿਸਾਨ ਭਰਾਵਾਂ ਨੂੰ ਜਾਣੀ ਬਾਹਾਂ ਤੋਂ ਫੜ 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 ਕੇ ਚੱਕ ਚੱਕ ਕੇ ਮਾਰਿਆ। ਸਾਡੀਆਂ ਨੱਬੇ ਨੱਬੇ ਸਾਲ ਦੀਆਂ, ਸੱਤਰ ਸੱਤਰ ਸਾਲ ਦੀਆਂ ਜਿਹੜੀਆਂ ਮਾਤਾ ਉੱਥੇ ਬੈਠੀਆਂ ਸੀ ਬਾਈ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਹੈ ਸਰਕਾਰ ਨੇ। ਜਾਣੀ ਹਰੇਕ ਹੱਥਕੰਡਾ ਇਹਨਾਂ ਨੇ ਵਰਤਿਆ। ਉਹਨਾਂ ਨੇ ਸਾਡਾ ਸਮਾਨ ਸਾਈਡ ਤੇ ਨਹੀਂ ਸਿੱਟਿਆ, ਆਪਦੇ ਘਰਾਂ ਨੂੰ ਢੋਣਾ ਸ਼ੁਰੂ ਕਰਤਾ। ਤੁਹਾਨੂੰ ਐਡੇ ਐਡੇ ਖੁਲਾਸੇ ਹੋਣਗੇ, ਕਿਉਂਕਿ ਕੱਲੇ ਕੱਲੇ ਟਰਾਲੀ ਦਾ, ਕੱਲੇ ਕੱਲੇ ਟਰੈਕਟਰ ਦਾ ਸਾਨੂੰ ਪਤਾ ਵੀ ਕਿਹੜੇ ਐਮਐਲਏ ਨੇ, ਕਿਹੜੇ ਬੰਦੇ ਨੇ ਕਿਹਦੇ ਗੈਰਜ 'ਚ ਚਲਾਏ ਲਾਏ ਹੋਏ ਨੇ। ਜਿਹੜੀ ਭਗਵੰਤ ਮਾਨ ਇਹ ਕਹਿੰਦੀ ਆ ਵੀ ਸਾਤੋਂ ਬਿਨਾ ਪੰਜਾਬ ਦੇ ਵਿੱਚ ਪੱਤਾ ਨਹੀਂ ਝੁੱਲਦਾ, ਬਾਈ ਚੈਲੰਜ ਕਰਦੇ ਆ ਕਿ ਬਾਬਰਪੁਰ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਕਰਕੇ ਦਿਖਾਓ ਜਾਂ ਕਿਸੇ ਦੇ ਭੋਗ ਤੇ ਆ ਕੇ ਦਿਖਾਓ। ਅੱਜ ਆ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਜਾਣੀ ਉਸ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਪਿੰਡ ਬਾਬਰਪੁਰ ਦੀ ਧਰਤੀ ਤੇ ਬਾਈ ਕੋਈ ਤੁਹਾਡਾ ਵਰਕਰ ਨਾ ਆ ਜੇ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੂੰ ਕਰ ਰਹੀ ਆ, ਪਰ ਦੂਜੇ ਸਾਈਡ ਤੇ ਪਿੰਡਾਂ ਦੇ ਵਿੱਚ ਉਹਨਾਂ ਦੇ ਪੁਤਲੇ ਸਾੜੇ ਜਾ ਰਹੇ ਨੇ, ਬਾਈਕਾਟ ਕੀਤਾ ਜਾ ਰਿਹਾ ਏ। ਕੀ ਆ ਗੱਲ ਬਾਈ ਗਮਦੂਰ ਜੀ ਨੇ ਸਾਡੇ ਨਾਲ, ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਗਮਦੂਰ ਬਾਈ, ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਵੱਲੋਂ, ਦੂਜੀ ਸਾਈਡ ਤੇ ਤੁਸੀਂ ਬਾਈਕਾਟ ਕਰੀ ਜਾਂਦੇ ਹੋ, ਉਹਨਾਂ ਦੇ ਪੁਤਲੇ ਫੂਕਣ ਦੀਆਂ ਤਿਆਰੀਆਂ ਕਰ ਰਹੇ ਹੋ। ਕੀ ਗੱਲ, ਰੰਗਲਾ ਪੰਜਾਬ ਬਣਨ ਨਹੀਂ ਦੇਣਾ?
ਬਿਲਕੁਲ ਜੀ, ਰੰਗਲੇ ਪੰਜਾਬ ਨੂੰ ਹੀ ਲੋਕਾਂ ਨੇ ਸਮਝ ਕੇ ਇੱਕ ਇਨਕਲਾਬ ਦੀ ਗੱਲ ਕਰੀ ਸੀ, ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਗੱਲ ਕਰੀ ਸੀ, ਉਹੀ ਚੀਜ਼ ਨੂੰ ਲੈ ਕੇ ਲੋਕਾਂ ਨੇ ਬੜਾ ਬਹੁਮਤ ਦਿੱਤਾ ਇਹਨਾਂ ਨੂੰ।
ਹੂੰ
ਬਾਨਵੇਂ ਜਿਹੜੇ ਨੇ ਇਹਨਾਂ ਦੇ ਐਮਐਲਏ ਬਣਾਤੇ ਬਾਈ।
ਹੂੰ
ਪਰ ਜਦੋਂ ਗੱਦੀ ਤੇ ਬਹਿ ਗਿਆ ਬਾਈ, ਜਿਹੜੇ ਲੋਕ ਨੇ ਲੋਕਾਂ ਨੂੰ ਭੁੱਲ ਗਿਆ ਇਹ, ਜਾਣੀ ਲੋਕਾਂ ਦੇ ਉੱਤੇ ਅੱਜ ਹਰ ਵਰਗ ਤੇ ਬਾਈ ਅਤਿਆਚਾਰ ਕਰ ਰਿਹਾ। ਚਾਹੇ ਉਹ ਆ ਦੇਖਿਆ ਕਿਸਾਨਾਂ ਦੇ ਉੱਤੇ, ਜਾਣੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਦੋਂ ਅਸੀਂ ਦਿੱਲੀ ਨੂੰ ਰਵਾਨਾ ਹੋਏ ਬਾਈ, ਤਾਂ ਇਹੀ ਜਿਹੜਾ ਭਗਵੰਤ ਮਾਨ ਕਹਿੰਦਾ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਬਿਲਕੁਲ ਬਾਰਾਂ ਦੀਆਂ ਬਾਰਾਂ ਜਾਇਜ਼ ਨੇ, ਮੈਂ ਵਿਚੋਲਾ ਬਣ ਜਾਂਦਾ, ਸੈਂਟਰ ਸਰਕਾਰ ਨਾਲ ਆਪਾਂ ਗੱਲਬਾਤ ਕਰਕੇ ਤੁਹਾਡੀਆਂ ਮੰਗਾਂ ਮਨਵਾ ਲੈਂਦੇ ਆ।
ਹਾਂ
ਪਰ ਬਾਈ ਲਗਭਗ ਸੱਤ ਵਾਰ ਦੀ ਮੀਟਿੰਗ ਸੈਂਟਰ ਸਰਕਾਰ ਦੇ ਨਾਲ ਹੁੰਦੀ ਆ, ਔਰ ਉਹ ਤੋਂ ਬਾਅਦ ਪਤਾ ਨਹੀਂ ਇਹਦੇ ਦਿਮਾਗ ਦੇ ਵਿੱਚ ਕਿਹੜਾ ਇਨਕਲਾਬ ਆਉਂਦਾ, ਤਾਂ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਬਾਈ ਸੈਂਟਰ ਸਰਕਾਰ ਦਿੰਦੀ ਆ ਗੱਲਬਾਤ ਕਰਨ ਵਾਸਤੇ ਸੱਦਾ।
ਹੂੰ।
ਔਰ ਲੋਕਾਂ ਦੇ ਵਿੱਚ ਕਿਉਂਕਿ ਬਸ ਜਦੋਂ ਕੋਈ ਦੂਜੀ ਧਿਰ ਇੱਕ ਗੱਲਬਾਤ ਵਾਸਤੇ ਬੈਠਦੀ ਆ ਤਾਂ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਹੁੰਦਾ ਵੀ ਹਾਂ ਯਾਰ ਆਪਣੇ ਮਸਲੇ ਹੱਲ ਹੋਣਗੇ। ਤਾਂ ਇਹ ਲੋਕਾਂ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਹ ਗੱਲ ਜਾਣੀ ਮਨ ਦੇ ਵਿੱਚ ਸੀ ਵੀ ਹੁਣ ਸਾਡੀ ਗੱਲਬਾਤ ਚੱਲਦੀ ਆ, ਉਹਦੇ ਕਰਕੇ ਅਸੀਂ ਥੋੜ੍ਹੇ ਜਿਹੇ ਠੰਡੇ ਚੱਲ ਰਹੇ ਸੀਗੇ ਵੀ ਯਾਰ ਕਦੇ ਵੀ ਸਾਡੇ ਨਾਲ ਵਿਸ਼ਵਾਸਘਾਤ ਨਹੀਂ ਹੋ ਸਕਦਾ। ਪਰ ਬਾਈ ਜਦੋਂ ਚੰਡੀਗੜ੍ਹ ਬੁਲਾਇਆ ਸਾਨੂੰ, ਇੱਕ ਪਾਸੇ ਮੀਟਿੰਗ ਤੇ ਬੈਠੇ ਆ, ਦੂਜੇ ਪਾਸੇ ਭਗਵੰਤ ਮਾਨ ਦੀ ਆ ਜਿਹੜੀ ਤਾਮਝਾਮ ਆ, ਪੁਲਿਸ ਆ, ਫੋਰਸ ਆ, ਇਹਨੇ ਇਕੱਠੇ ਹੋ ਕੇ ਬਾਈ ਤਿਆਰੀਆਂ ਵਿੱਢਤੀਆਂ। ਜਦੋਂ ਵਾਪਸੀ ਤੇ ਆਉਂਦੇ ਆ ਤਾਂ ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਆ। ਜਦੋਂ ਬਾਈ ਹਨੇਰਾ ਜਾਣੀ ਦਿਨ ਸਪਿਓ ਹੁੰਦਾ ਤਾਂ ਜਿਹੜਾ ਸਾਡਾ ਖਨੌਰੀ ਤੇ ਜਾਣੀ ਸ਼ੰਭੂ ਦੇ ਉੱਤੇ ਜਿੰਨੇ ਵੀ ਕਿਸਾਨ ਸੀਗੇ, ਤਾਂ ਜਿਵੇਂ ਸੂਰਜ ਸਪਿਓ ਹੁੰਦਾ ਬਾਈ, ਤਾਂ ਉੱਥੇ ਜਾ ਕੇ ਜਾਣੀ ਜਿਹੜਾ ਮਨਦੀਪ ਸਿੱਧੂ ਆ ਬਾਈ, ਉਹ ਕਹਿੰਦਾ ਬਾਈ ਠੀਕ ਅੱਜ ਤੁਸੀਂ ਪੰਜ ਚਾਰ ਸੌ ਜਾਣੀ ਮੈਕ ਤੇ ਖੜ ਕੇ ਬਿਆਨ ਦਿੰਦਾ, ਕਹਿੰਦਾ ਹੁਣ ਤੁਸੀਂ ਦੇਖ ਲਓ ਤੁਹਾਡਾ ਕੀ ਬਣੂ, ਸਾਡੇ ਕੋਲੇ ਪੰਜ ਹਜ਼ਾਰ ਤਿੰਨ ਹਜ਼ਾਰ ਜਿਹੜੀ ਫੌਜ ਆ, ਪੁਲਿਸ ਆ ਸਾਡੇ ਕੋਲੇ, ਜਾਣੀ ਲੋਕਾਂ ਨੂੰ ਡਰਾ ਕੇ ਬਾਈ ਬੱਸਾਂ 'ਚ ਚੜ੍ਹ ਲਿਆ।
ਇੱਕ ਸਾਈਡ ਤੇ ਤਾਂ ਉਹ ਕਹਿੰਦੇ ਸਾਡੇ ਬਜ਼ੁਰਗੋਂ ਜੀ, ਡਰਾਇਆ ਉਹਨਾਂ ਨੇ।
ਬਿਲਕੁਲ ਡਰਾਇਆ ਜੀ, ਉਹ ਬਜ਼ੁਰਗਾਂ ਵਾਲੀ ਤਾਂ ਗੱਲ ਹੀ ਨਹੀਂ ਬਾਈ। ਤੁਸੀਂ ਦੇਖੀਆਂ ਹੋਣਗੀਆਂ ਵੀਡੀਓ, ਉੱਥੇ ਸੁੱਤੇ ਪਏ ਸਾਡੇ ਕਿਸਾਨ ਭਰਾਵਾਂ ਨੂੰ ਜਾਣੀ ਬਾਹਾਂ ਤੋਂ ਫੜ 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 ਕੇ ਚੱਕ ਚੱਕ ਕੇ ਮਾਰਿਆ, ਲਾਠੀ ਚਾਰਜ ਕੀਤਾ। ਸਾਡੀਆਂ ਨੱਬੇ ਨੱਬੇ ਸਾਲ ਦੀਆਂ, ਸੱਤਰ ਸੱਤਰ ਸਾਲ ਦੀਆਂ ਜਿਹੜੀਆਂ ਮਾਤਾ ਉੱਥੇ ਬੈਠੀਆਂ ਸੀ ਬਾਈ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਹੈ ਸਰਕਾਰ ਨੇ। ਜਾਣੀ ਹਰੇਕ ਹੱਥਕੰਡਾ ਇਹਨਾਂ ਨੇ ਵਰਤਿਆ ਉੱਥੇ। ਇਹ ਨਹੀਂ ਕਹਿ ਸਕਦੇ ਵੀ ਕੋਈ ਉੱਥੇ ਨਿਹੱਥੇ ਕਿਸਾਨ ਭਰਾਵਾਂ ਤੇ ਵੀ ਅਤਿਆਚਾਰ ਨਹੀਂ ਕੀਤੇ। ਸੋ ਚਾਕੇ ਨਾਲ ਕੱਲੇ ਇੱਥੇ ਹੀ ਬਸ ਨਹੀਂ, ਕਿਉਂਕਿ ਜਿਹੜਾ ਸਾਡਾ ਤਾਮਝਾਮ ਹਜ਼ਾਰਾਂ ਦੇ ਵਿੱਚ ਟਰਾਲੀਆਂ ਖੜੀਆਂ ਸੀਗੀਆਂ ਬਾਈ, ਆਹ ਜਿਹੜੀ ਝਾੜੂ ਵਾਲੇ ਆਮ ਪਾਰਟੀ ਦੇ ਆਗੂ ਨੇ, ਐਮਐਲਏ ਨੇ ਬਾਈ, ਉਹਨਾਂ ਨੇ ਫਿਰ ਆਪਣੇ ਗੁੰਡੇ ਭੇਜ ਕੇ, ਬਿਲਕੁਲ ਜੀ, ਅਸੀਂ ਗੁੰਡੇ ਕਹਿੰਦੇ ਆ ਕਿਉਂਕਿ ਉਹਨਾਂ ਨੇ ਸਾਡਾ ਸਮਾਨ ਸਾਈਡ ਤੇ ਨਹੀਂ ਸਿੱਟਿਆ, ਆਪਦੇ ਘਰਾਂ ਨੂੰ ਢੋਣਾ ਸ਼ੁਰੂ ਕਰਤਾ।
ਗੁੰਡੇ ਭੇਜ ਕੇ ਜੀ? ਹਾਂ, ਹੂੰ
ਜਦੋਂ ਘਰਾਂ ਨੂੰ ਢੋਣਾ ਸ਼ੁਰੂ ਕੀਤਾ ਤਾਂ ਬਾਈ ਸਾਨੂੰ ਬੜਾ ਦੁੱਖ ਲੱਗਿਆ। ਕੁਛ ਦੋ ਦਿਨ ਲੰਘੇ, ਚਾਰ ਦਿਨ ਲੰਘੇ, ਤਾਂ ਇਹਨਾਂ ਦੇ ਜਿਹੜੇ ਐਮਐਲਏ ਆ ਉਹਨਾਂ ਤੋਂ ਜਿਹੜੀਆਂ ਟਰਾਲੀਆਂ ਬਰਾਮਦ ਹੋਣੀਆਂ ਸ਼ੁਰੂ ਹੋ ਗਈਆਂ। ਤਾਂ ਲੋਕਾਂ 'ਚ ਹਾਹਾਕਾਰ ਮੱਚ ਗਈ ਵੀ ਯਾਰ ਮੌਕੇ ਦਾ ਰਾਜਾ ਹੋਵੇ, ਮੌਕੇ ਦੇ ਇਹ ਪ੍ਰਸ਼ਾਸਨ ਵਾਲੇ ਹੁਣ ਤਾਂ ਲੋਕਾਂ ਦੀਆਂ ਟਰਾਲੀਆਂ ਲੈ ਕੇ ਆਉਂਦੇ ਆ, ਜਾਣੀ ਐਫ ਆਈ ਆਰ ਦਰਜ ਨਹੀਂ ਕਰਦੇ। ਤਾਂ ਸਰਕਾਰ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ ਬਾਈ। ਤਾਂ ਮਨਦੀਪ ਸਿੱਧੂ ਖਨੌਰੀ ਤੇ ਸ਼ੰਭੂ ਜਾਂਦਾ ਬਾਈ, ਉਹ ਕਲੀਨ ਚਿੱਟ ਦੇ ਦਿੰਦਾ ਇਹਨਾਂ ਝਾੜੂ ਵਾਲਿਆਂ ਨੂੰ, ਕਹਿੰਦਾ ਬਾਈ ਅਸੀਂ ਸਾਢੇ ਛੇ ਸੌ ਟਰਾਲੀ ਇੱਥੇ ਜਿਹੜੀ ਸੀ ਉਹ ਕਹਿੰਦਾ ਕਿਸਾਨਾਂ ਨੂੰ ਹੈਂਡਓਵਰ ਕਰਤੀ।
ਹਾਂ, ਹੂੰ
ਬਾਈ ਇੱਕ ਸੌ ਪੰਤਾਲੀ ਟਰਾਲੀਆਂ ਅੱਜ ਵੀ ਗਾਇਬ ਨੇ।
ਅੱਛਾ।
ਕੱਲ ਅਸੀਂ ਸ਼ੰਭੂ ਆਪਣੀਆਂ ਟਰਾਲੀਆਂ, ਉੱਥੇ ਸਾਨੂੰ ਪਿੰਡਾਂ ਦੇ ਵਿੱਚ ਪਤਾ ਲੱਗਿਆ ਵੀ ਸਾਡੀਆਂ ਦਸ ਟਰਾਲੀਆਂ ਖੜੀਆਂ। ਅਸੀਂ ਮੇਰਾ ਵੀਰ ਅਸੀਂ ਗਏ ਤਾਂ ਪੁਲਿਸ ਨੇ ਬਾਈ ਸਾਡੀ ਇੱਕ ਨਹੀਂ ਪੇਸ਼ ਜਾਣ ਦਿੱਤੀ, ਸਾਨੂੰ ਦੋ ਕਦਮ ਅੱਗੇ ਨਹੀਂ ਜਾਣ ਦਿੱਤਾ।
ਹਾਂ,
ਜਾਣੀ ਉਹ ਏਰੀਏ ਦੇ ਵਿੱਚ ਜਿੱਥੇ ਟਰੈਕਟਰ ਟਰਾਲੀਆਂ ਸਾਡੀਆਂ ਘਰਾਂ 'ਚ ਲੱਗੀਆਂ ਹੋਈਆਂ, ਉੱਥੇ ਉਹਨਾਂ ਘਰਾਂ ਦੀਆਂ ਬਾਈ ਪਹਿਰਾ ਜਿਹੜਾ ਇਹ ਪੁਲਿਸ ਪ੍ਰਸ਼ਾਸਨ ਕਰ ਰਿਹਾ, ਬਿਲਕੁਲ ਰਖਵਾਲੀ ਕਰ ਰਿਹਾ ਬਾਈ।
ਰਖਵਾਲੀ ਕਰ ਰਿਹਾ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ, ਆਹੀ ਦੋ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਐਡੇ ਐਡੇ ਖੁਲਾਸੇ ਹੋਣਗੇ, ਕਿਉਂਕਿ ਕੱਲੇ ਕੱਲੇ ਟਰਾਲੀ ਦਾ, ਕੱਲੇ ਕੱਲੇ ਟਰੈਕਟਰ ਦਾ ਸਾਨੂੰ ਪਤਾ ਵੀ ਕਿਹੜੇ ਐਮਐਲਏ ਨੇ, ਕਿਹੜੇ ਬੰਦੇ ਨੇ ਕਿਹਦੇ ਗੈਰਜ 'ਚ ਚਲਾਏ ਲਾਏ ਹੋਏ ਨੇ। ਸੋ ਆਉਣ ਵਾਲੇ ਦਿਨ 'ਚ ਵੱਡੇ ਖੁਲਾਸੇ ਹੋਣਗੇ ਬਾਈ। ਸੋ ਇਹ ਭਗਵੰਤ ਮਾਨ ਸਰਕਾਰ ਆ, ਜਾਣੀ ਤਿੰਨ ਸਾਲ ਤਿੰਨ ਸਾਲਾਂ 'ਚ ਲੋਕਾਂ ਦਾ ਜੀ ਭਰ ਗਿਆ।
ਪਰ ਇਹ ਤਾਂ ਕਹਿੰਦੇ ਜੀ ਪੰਜਾਬ ਤਰੱਕੀ ਦੀ ਰਾਹ ਤੇ ਹੈ।
ਬਿਲਕੁਲ ਬਾਈ, ਕਾਗਜ਼ਾਂ ਦੇ ਵਿੱਚ ਜਾਣੀ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਦਿੱਗਜ ਕਰ ਵਾਅਦੇ ਕਰਦੇ ਆ, ਇਹ ਗੱਲਾਂ ਕਰਦੇ ਆ, ਪਰ ਜ਼ੀਰੋ ਗਰਾਊਂਡ ਤੇ ਤੁਸੀਂ ਜਾ ਕੇ ਦੇਖੋ ਹਰ ਵਰਗ ਇਹਨਾਂ ਤੋਂ ਦੁਖੀ ਆ, ਚਾਹੇ ਟੀਚਰ ਹੋਣ, ਚਾਹੇ ਕੋਈ ਵਪਾਰੀ ਹੋਣ, ਚਾਹੇ ਕਿਸਾਨ ਭਰਾ ਹੋਣ, ਜਾਣੀ ਹਰ ਵਰਗ ਬਾਈ ਇਹਨਾਂ ਤੋਂ ਦੁਖੀ ਆ। ਸੋ ਲੋਕਾਂ ਨੇ ਅੱਕ ਕੇ ਬਾਈ, ਜਿਵੇਂ ਅੱਜ ਪਿੰਡ ਕੱਲ ਪਿੰਡ ਬਾਬਰਪੁਰ ਦੇ ਵਿੱਚ ਆ, ਅੱਜ ਬਾਬਰਪੁਰ 'ਚ ਖੜੇ ਆਪਾਂ, ਕਿਉਂਕਿ ਇੱਥੇ ਦੇ ਜਿਹੜੇ ਕਿਸਾਨ ਨੇ ਬਾਈ ਉਹ ਸੰਘਰਸ਼ੀ ਲੋਕ ਨੇ। ਅੱਜ ਨਹੀਂ, ਜਦੋਂ ਇੱਕੀ ਦੇ ਵਿੱਚ ਬਾਈ ਸੰਘਰਸ਼ ਚੱਲਿਆ ਉਦੋਂ ਕੈਪਟਨ ਬੈਠਾ ਸੀਗਾ ਗੱਦੀ ਦੇ ਉੱਤੇ, ਉਦੋਂ ਕੈਪਟਨ ਦਾ ਬਾਈਕਾਟ ਕੀਤਾ ਪਿੰਡ 'ਚ, ਬਾਈ ਕਾਂਗਰਸ ਦਾ ਕੋਈ ਬੰਦਾ ਨਹੀਂ ਵੜਨ ਦਿੱਤਾ। ਉਦੋਂ ਬਾਅਦ ਦੌਰ ਆਉਂਦਾ ਫੇਰ ਇਲੈਕਸ਼ਨ ਦਾ, ਫਿਰ ਜਿਹੜੇ ਆ ਬੀਜੇਪੀ ਵਾਲੇ ਨੇ ਉਹਨਾਂ ਦਾ ਬਾਈ ਬਾਈਕਾਟ ਕੀਤਾ। ਜਾਣੀ ਅੱਜ ਜਿਹੜੀ ਭਗਵੰਤ ਮਾਨ ਇਹ ਕਹਿੰਦੀ ਆ ਵੀ ਸਾਤੋਂ ਬਿਨਾ ਪੰਜਾਬ ਦੇ ਵਿੱਚ ਪੱਤਾ ਨਹੀਂ ਝੁਲਦਾ, ਬਾਈ ਚੈਲੰਜ ਕਰਦੇ ਆ ਕਿ ਬਾਬਰਪੁਰ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਕਰਕੇ ਦਿਖਾਓ ਜਾਂ ਕਿਸੇ ਦੇ ਭੋਗ ਤੇ ਆ ਕੇ ਦਿਖਾਓ, ਸਵਾਦ ਤਾਂ ਫੇਰ ਆ।
ਅੱਛਾ,
ਬਿਲਕੁਲ ਚੈਲੰਜ ਕਰਦੇ ਆ, ਖੁੱਲਾ ਚੈਲੰਜ ਕਰਦੇ ਆ ਬਾਈ।
ਬਾਈਕਾਟ ਹੈ,
ਸੌ ਪਰਸੈਂਟ ਬਾਈਕਾਟ ਆ ਬਾਈ, ਮੁਕੰਮਲ ਇਹਨਾਂ ਦਾ ਬਾਈਕਾਟ ਆ। ਨਾ ਕਿਸੇ ਦੇ ਭੋਗ ਤੇ ਆਉਣਾ, ਮਤਲਬ ਨਾ ਕੋਈ ਸਮਾਗਮ ਦੇ ਵਿੱਚ ਆਉਣਾ। ਸੋ ਪੂਰਾ, ਕਿਉਂਕਿ ਕੱਲਾ ਇੱਥੇ ਮੇਰੀ ਤਾਕਤ ਨਹੀਂ, ਇੱਥੇ ਸਾਡੇ ਪਿੰਡ ਦੇ ਪਿੰਡ ਬਾਬਰਪੁਰ ਦੇ ਬੱਚੇ ਬੱਚੇ ਦੇ ਜਾਣੀ ਕੱਲ ਪ੍ਰਣ ਕੀਤਾ, ਇਸ ਗੱਲ ਦਾ ਵਾਅਦਾ ਕੀਤਾ ਵੀ ਬਾਈ ਜੇ ਆ ਗਏ ਤਾਂ ਬਾਣੀ ਪਾ ਦਾਂਗੇ।
ਕੱਲ ਜਿਹੜੀ ਵੀਡੀਓ ਵਾਇਰਲ ਹੋ ਰਹੀ
ਕੱਲ ਵੀਡੀਓ ਪਾਈ ਆ, ਬਿਲਕੁਲ ਜੀ ਬਿਲਕੁਲ। ਸੋ ਅਸੀਂ ਮੁਕੰਮਲ ਤੌਰ ਤੇ ਜਾਣੀ ਆ ਜਿਹੜੀ ਝਾੜੂ ਆਮ ਪਾਰਟੀ ਆ ਉਹਦਾ ਮੁਕੰਮਲ ਬਾਈਕਾਟ ਕਰਦੇ ਆ
ਬਾਈ, ਬਹੁਤ ਸਾਰੇ ਪਿੰਡਾਂ ਦੇ ਵਿੱਚ ਸੁਣਿਆ ਕਿ ਬਾਈਕਾਟ ਕਰਦੇ ਆ, ਪਰ ਕੋਈ ਨਾ ਕੋਈ ਬੰਦਾ ਤਾਂ ਹੁੰਦਾ ਜਿਹੜਾ ਉਹਨਾਂ ਨਾਲ ਜੁੜਿਆ ਵਾ, ਉਹਨਾਂ ਦਾ ਵਰਕਰ ਆ, ਉਹਨਾਂ ਲਈ ਕੰਮ ਕਰਦਾ। ਇਹ ਟੀਮਾਂ ਹੁੰਦੀਆਂ ਨੇ ਪਿੰਡਾਂ 'ਚ, ਫਿਰ ਉਹਨਾਂ ਦਾ ਕਿੱਦਾਂ?
ਬਾਈ। ਬਿਲਕੁਲ ਜਿਵੇਂ ਤੁਸੀਂ ਗੱਲ ਕਰਦੇ ਹੋ, ਸਾਡੇ ਪਿੰਡ 'ਚ ਵੀ ਕੁਝ ਬੰਦੇ ਹੋਣਗੇ, ਪਰ ਉਹ ਲੋਕ ਸਾਡੇ ਆਪਣੇ ਨੇ, ਉਹਨਾਂ ਨੇ ਸਮਝ ਲਿਆ ਕਿਸਾਨੀ ਦਾ ਦਰਦ ਬਾਈ, ਉਹ ਵੀ ਸਾਡੇ ਨਾਲ ਸਾਡੇ ਪਾੜੇ 'ਚ ਆ ਕੇ ਖੜ ਗਏ। ਅੱਜ ਬਾਈ ਉਹ ਸਮਾਂ ਜਾਂ ਤਾਂ ਸਰਕਾਰ ਦੇ ਪਾੜੇ 'ਚ ਲੋਕ ਖੜਨਗੇ ਜਾਂ ਕਿਸਾਨਾਂ ਦੇ ਪਾੜੇ 'ਚ ਖੜਨਗੇ, ਜਾਣੀ ਪਤਾ ਲੱਗ ਜੂਗਾ, ਲਕੀਰ ਕੱਢਵੀਂ ਲੜਾਈ ਹੋਊਗੀ। ਸਾਰਾ ਪੰਜਾਬ ਕਿਸਾਨਾਂ ਦੇ ਨਾਲ ਆ ਬਾਈ, ਕਿਉਂਕਿ ਹਰ ਘਰ ਦੀ ਲੜਾਈ ਆ ਜਿਹੜੇ ਕਿਸਾਨ ਲੜ ਰਹੇ ਆ, ਹਰ ਇੱਕ ਚੁੱਲ੍ਹੇ ਦੀ ਲੜਾਈ ਆ ਜਿਹੜੀ ਇਹ ਕਿਸਾਨ ਲੜ ਰਹੇ ਆ, ਇਹ ਲੋਕ ਸਮਝਦੇ ਆ ਬਾਈ। ਸੋ ਇਸ ਕਰਕੇ ਕੋਈ ਸਾਨੂੰ ਮਤਲਬ ਟੈਨਸ਼ਨ ਵਾਲੀ ਗੱਲ ਨਹੀਂ, ਅਸੀਂ ਚੱਲ ਰਹੇ ਹਾਂ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾ ਰਹੇ ਹਾਂ, ਕਿਉਂਕਿ ਪਿੰਡ ਪਹਿਲਾਂ ਸ਼ੁਰੂਆਤ ਬਾਈ ਪਿੰਡ ਬਾਬਰਪੁਰ ਦੇ ਵਿੱਚ ਕੀਤੀ ਆ, ਨਾਭੇ ਬਲਾਕ ਦਾ ਪਿੰਡ ਆ ਇਹ। ਤਾਂ ਇਹਨਾਂ ਲੋਕਾਂ ਨੇ ਬਾਈ ਬੜੇ ਹੌਸਲੇ ਦੇ ਨਾਲ ਕੱਲ ਵੀਡੀਓ ਪਾਤੀਆਂ, ਇੱਕ ਦੋ ਦਿਨ ਦੇ ਵਿੱਚ ਬਾਈ ਫਲੈਕਸਾਂ ਲੱਗ ਜਾਣਗੀਆਂ ਉਰੇ। ਅੱਜ ਆ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਜਾਣੀ ਉਸ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਪਿੰਡ ਬਾਬਰਪੁਰ ਦੀ ਧਰਤੀ ਤੇ ਬਾਈ ਕੋਈ ਤੁਹਾਡਾ ਵਰਕਰ ਨਾ ਆ ਜੇ, ਕੱਲ ਨੂੰ ਆਪਣੀ ਇੱਜ਼ਤ ਤੇ ਆਪਣੇ ਮਾਨ ਸਨਮਾਨ ਦੇ ਤੁਸੀਂ ਆਪ ਜ਼ਿੰਮੇਵਾਰ ਹੋ।
ਬਾਈ, ਫੋਨ ਫੋਨ ਨਹੀਂ ਆਇਆ ਕਿਸੇ ਦਾ ਕਿ ਯਾਰ ਇਦਾਂ ਨਾ ਕਰੋ, ਆਪਾਂ ਭਾਈਚਾਰਾ ਆਪਣਾ ਇੱਥੇ ਹੀ ਰਹਿਣਾ ਏ? ਵਰਕਰਾਂ ਦੇ ਜਾਂ ਇਹਨਾਂ ਦੇ ਐਮਐਲਏਆਂ ਦੇ ਕਿਸੇ ਦਾ ਫੋਨ ਤਾਂ ਨਹੀਂ ਆਇਆ?
ਬਿਲਕੁਲ ਜੀ, ਫੋਨ ਤਾਂ ਦੇਖੋ ਕਰਦੇ ਹੁੰਦੇ ਆ ਜਿਹੜੇ ਇਹਨਾਂ ਦੇ ਬੰਦੇ ਹੁੰਦੇ ਆ, ਪਰ ਬਾਈ ਸਾਡੇ ਦੋ ਕਿਸਾਨ ਭਰਾ ਜੇਲ੍ਹਾਂ 'ਚ ਬੰਦ ਰਹੇ ਆ, ਅਸੀਂ ਉਹਨਾਂ ਨੂੰ ਫੋਨ ਕੀਤੇ ਆ, ਸਾਡੇ ਫੋਨ ਨਹੀਂ ਚੱਕੇ। ਅੱਜ ਉਹ ਸਾਡੇ ਭਰਾ ਸਮਝ ਗਏ ਵੀ ਯਾਰ ਸਾਡੀ ਸੁਣਵਾਈ ਨਹੀਂ, ਕਿਸਾਨਾਂ ਤੋਂ ਬਗੈਰ ਸਾਡਾ ਗਤ ਨਹੀਂ ਹੈਗੀ, ਸੋ ਉਹ ਸਾਡੇ ਪਾੜੇ 'ਚ ਖੜ ਗਏ ਸਿੱਧੇ ਹੋ ਕੇ। ਸੋ ਐਸੀ ਗੱਲ ਨਹੀਂ ਕਿ ਹਰ ਬੰਦਾ, ਹਰ ਬੱਚਾ ਬੱਚਾ ਕਿਸਾਨਾਂ ਦੇ ਨਾਲ ਆ ਬਾਈ। ਆਉਣ ਵਾਲੇ ਸਮੇਂ ਸਮੇਂ ਦੇ ਵਿੱਚ ਕਿਸਾਨੀ ਜਿਹੜੀ ਆ ਉਹ ਦਿਖਾਊਗੀ ਆਪਦਾ ਰੰਗ, ਕਿਉਂਕਿ ਕਿਸਾਨੀ ਨੇ ਪਹਿਲਾਂ ਵੀ ਹਰੇਕ ਹਰੇਕ ਮੋਰਚਾ ਫਤਿਹ ਕੀਤਾ। ਤੁਸੀਂ ਦੇਖਿਆ ਹੋਊ ਪਿਛਲਾ ਇਤਿਹਾਸ, ਜਾਣੀ ਆਹ ਮੋਰਚਾ ਬਾਈ ਜਿਹੜਾ ਲੱਗਿਆ ਇਹ ਆਰ ਪਾਰ ਦੀ ਲੜਾਈ ਆ, ਜਿੱਥੇ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਬਾਈ ਇਹ ਜਿਹੜੇ ਲੋਕ ਨੇ, ਤੁਸੀਂ ਦੇਖਿਆ ਹੋਊ ਸੰਭੂ ਬਾਰਡਰ ਤੇ ਕਿ ਪੰਜਾਬ ਦੇ ਵਿੱਚ ਗੱਲ ਚੱਲੀ ਸੀ ਕਿ ਜਿਹੜੇ ਲੋਕ ਨੇ ਬਾਈ ਨਸ਼ੇੜੀ ਲੋਕ ਨੇ, ਹਨਾ? ਪਰ ਐਦਾਂ ਦੀ ਗੱਲ ਨਹੀਂ, ਇਹਨਾਂ ਲੋਕਾਂ ਨੂੰ ਲਲਕਾਰਨ ਦੀ ਲੋੜ ਆ। ਜਦੋਂ ਇਹਨਾਂ ਲੋਕਾਂ ਨੂੰ ਵੰਗਾਰਿਆ ਜਾਂਦਾ, ਇਹਨਾਂ ਦੇ ਦਿਲ ਦੇ ਵਿੱਚ ਚਰੰਗਾ ਬਾਈ ਉਹੀ ਦੇਸ਼ ਭਗਤੀ ਦੀ, ਕਿਉਂਕਿ ਦੋ ਹਜ਼ਾਰ ਚੌਵੀ ਨੂੰ ਤੇਰਾਂ ਫਰਵਰੀ ਨੂੰ ਲੋਕਾਂ ਨੂੰ ਜਾ ਕੇ ਅਸੀਂ ਵੰਗਾਰਿਆ, ਤਾਂ ਇੱਕੀ ਫਰਵਰੀ ਨੂੰ ਦੇਖਿਆ ਤੁਸੀਂ ਸਾਡਾ ਸ਼ੁਭਕਰਨ ਵੀਰ ਉਹ ਪੁਲਿਸ ਦੀ ਜਾਣੀ ਉਹ ਜ਼ਾਲਮ ਸਰਕਾਰ ਦੀ ਗੋਲੀ ਦਾ ਨਿਸ਼ਾਨਾ ਹੋਇਆ, ਜਾਣੀ ਉੱਥੇ ਲੱਖਾਂ ਲੋਕ ਉਹਦੀ ਸਪੋਰਟ ਦੇ ਵਿੱਚ ਸੰਭੂ ਤੇ ਖਨੌਰੀ ਪਹੁੰਚੇ ਬਾਈ। ਜਾਣੀ ਇਹੋ ਜਿਹੀ ਘਾਟ ਨਹੀਂ ਕਿ ਲੋਕ ਨਹੀਂ ਤੁਰਦੇ, ਲੋਕ ਤੁਰਦੇ ਆ ਬਾਈ। ਚਾਰ ਦਸੰਬਰ ਦੋ ਹਜ਼ਾਰ ਪੱਚੀ ਨੂੰ ਬਾਈ ਦੇਖਿਆ ਤੁਸੀਂ ਖਨੌਰੀ ਬਾਰਡਰ ਤੇ ਲੱਖਾਂ ਲੋਕਾਂ ਦਾ ਇਕੱਠ ਸੀਗਾ, ਜਾਣੀ ਲੋਕ ਵੇਟ ਕਰਦੇ ਆ ਵੀ ਤੁਸੀਂ ਕੋਈ ਤਕੜਾ ਐਕਸ਼ਨ ਲਓ, ਸਿਰਫ ਵੇਟ ਕਰਦੇ ਆ ਵੀ ਤਕੜੇ ਪਾਸੇ ਨੂੰ ਚੱਲੋ, ਕਿਉਂਕਿ ਬਾਈ ਢਿੱਲੀਆਂ ਗੱਲਾਂ ਸਾਡੇ ਪੰਜਾਬੀ ਨਹੀਂ ਸਾਣਦੇ, ਕਿਉਂਕਿ ਲੰਮਾ ਚੀਜ਼ ਲਮਕਾਉਣੀ ਜਾਣੀ ਆਰ ਪਾਰ ਦੀ ਲੜਾਈ ਹਮੇਸ਼ਾ ਹੀ ਸਾਡੇ ਕਿਸਾਨਾਂ ਨੇ ਲੜੀ ਆ। ਜਾਣੀ ਹੁਣ ਬਾਈ ਮੈਂ ਲਾਸਟ ਦੇ ਵਿੱਚ ਇਹੀ ਗੱਲ ਕਹਿਣੀ ਚਾਹੁੰਦਾ, ਜਿਹੜੀ ਆ ਕਿਸਾਨੀ ਵਾਲੀ ਲੜਾਈ ਆ ਬਾਈ ਆਰ ਪਾਰ ਦੀ ਹੋਊਗੀ, ਚਾਹੇ ਸਾਡੀਆਂ ਜਿੰਦਾਂ ਲੱਗ ਜਾਣ, ਇਸ ਗੱਲ ਗਰਦਨਾਂ ਲੱਗ ਜਾਣ, ਧੜ ਲੱਗ ਜਾਣ, ਕੋਈ ਦਿੱਕਤ ਨਹੀਂ। ਕਿਉਂਕਿ ਜਦੋਂ ਬਾਈ ਲੋੜ ਪਈ ਸਾਡੇ ਆ ਨੌਜਵਾਨ ਦੋ ਭਰਾ ਖੜੇ ਆ, ਇਹਨਾਂ ਨੂੰ ਲੋਕਾਂ ਨੇ ਕਿਹਾ, ਸਾਡੇ ਪਿੰਡੋਂ ਕਿਹਾ, ਮੈਂ ਖੁਦ ਕਿਹਾ ਵੀ ਬਾਈ ਕੋਈ ਗੱਲ ਨਹੀਂ, ਦੇਖ ਲਓ ਦੋ ਰਾਹ ਨੇ ਤੁਹਾਡੇ ਕੋਲੇ, ਜਾਂ ਤਾਂ ਪਿੰਡ ਨੂੰ ਮੁੜਿਆਓ ਜਾਂ ਜੇਲ੍ਹ ਨੂੰ ਜਾਓ। ਇਹਨਾਂ ਨੇ ਹੱਸ ਕੇ ਬਾਈ ਜੇਲ੍ਹ ਵਾਲਾ ਰਸਤਾ ਅਖਤਿਆਰ ਕੀਤਾ। ਸੋ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ ਔਰ ਮਰਨ ਤੋਂ ਨਹੀਂ ਡਰਦੇ ਲੋਕ, ਕਿਉਂਕਿ ਇਹਨਾਂ ਨੂੰ ਪਤਾ ਕਿ ਭਗਤ ਸਿੰਘ ਦੀ ਲੜਾਈ ਜਿਹੜੀ ਆ ਜਿਹੜੀ ਭੰਡ ਸਰਕਾਰ ਲੈ ਕੇ ਆਈ ਸੀ, ਜਾਣੀ ਭਗਤ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਪੰਜਾਬ ਆ ਉਹ ਇਹਨਾਂ ਤੋਂ ਪੂਰਾ ਨਹੀਂ ਹੋ ਸਕਦਾ।
ਉਹ ਖਟਕੜ ਕਲਾਂ ਤਾਂ ਬਾਈ ਬਹੁਤ
ਹਾਂ ਬਾਈ, ਹਾਂ ਕਸਮ ਵੀ ਇਹਨੇ ਖਟਕੜ ਕਲਾਂ ਕਾ ਜਾ ਕੇ ਭਗਤ ਸਿੰਘ ਦੇ ਬਾਈ ਅੱਜ ਅੱਜ ਕਿਤੇ ਨਾ ਜੇ ਭਗਤ ਸਿੰਘ ਜਿਉਂਦਾ ਹੁੰਦਾ ਇਹਦੇ ਭਿਉਂ ਭਿਉਂ ਕੇ ਸਿਰ 'ਤੇ ਜੁੱਤੀਆਂ ਮਾਰਨੀਆਂ ਸੀ ਬਾਈ, ਕਿਉਂਕਿ ਉਹਦੇ ਨਾਂ ਤੇ ਗੱਦੀ ਹਥਿਆਈ ਆ ਲੋਕਾਂ ਤੋਂ, ਉਹਨਾਂ ਦੇ ਜਾਣੀ ਭਗਤ ਸਿੰਘ ਵਾਲੇ ਸੁਪਨੇ ਲੋਕਾਂ ਨੂੰ ਦਿਖਾਇਆ। ਪਰ ਅੱਜ ਬਾਈ ਭਗਤ ਸਿੰਘ ਦਾ ਨਾਂ ਇਹਨੇ ਬਦਨਾਮ ਕਰਕੇ ਰੱਖਤਾ। ਮੈਂ ਤਾਂ ਇਹ ਗੱਲ ਕਹਿਣਾ, ਜੇ ਕਿਤੇ ਜਿਉਂਦਾ ਹੁੰਦਾ ਬਾਈ ਉਹਨੇ ਇਹਦੇ ਮਾਰ ਮਾਰ ਕੇ ਛਿੱਤਰ ਇਹਦਾ ਜਲੂਸ ਕੱਢ ਦੇਣਾ ਸੀਗਾ। ਸੋ ਅੱਜ ਲੋਕ ਜਲੂਸ ਕੱਢਣ ਨੂੰ ਬਾਈ ਆਹ ਜਿਹੜੇ ਲੋਕ ਨੇ ਇਹ ਦੁਬਾਰਾ ਭਗਤ ਸਿੰਘ ਦੀ ਉਹੀ ਸੋਚ ਤੇ ਪਹਿਰਾ ਦੇ ਕੇ ਬਾਈ ਇਹਨਾਂ ਦਾ ਪਿੰਡਾਂ 'ਚ ਜਲੂਸ ਕੱਢਣਗੇ, ਤੁਸੀਂ ਆਪ ਦੇਖੋਗੇ।
ਜੀ ਜੀ ਹਾਂਜੀ, ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਪਿੰਡ ਦੇ ਵਿੱਚ ਕਹਿੰਦੇ ਆਮ ਪਾਰਟੀ ਦਾ ਬਾਈਕਾਟ ਕਰਨਾ?
ਬਾਈਕਾਟ ਹੈ ਜੀ, ਬਾਈਕਾਟ, ਸਾਰੇ ਪਿੰਡ ਵੱਲੋਂ ਹੀ ਬਾਈਕਾਟ।
ਸਾਰਾ ਏਕਾ ਕਰਕੇ ਕਰੇ ਜੀ?
ਹਾਂ, ਏਕਾ ਕਰਿਆ ਜੀ ਸਭ ਨੇ।
ਜੀ, ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਪੰਜਾਬ ਤਰੱਕੀ ਦੀ ਰਾਹ ਤੇ ਹੈ ਜੀ।
ਉਹਨੇ ਤਾਂ ਕਹਿਣਾ ਹੀ ਹੈ ਜੀ, ਜਿਹੜਾ ਬੰਦਾ ਕਿਸੇ ਕੰਮ ਤੇ ਲੱਗਿਆ ਹੋਇਆ ਉਹ ਆਪਦੇ ਫਾਇਦੇ ਵਾਸਤੇ ਤਾਂ ਤਰੱਕੀ ਕਰੂਗਾ ਹੀ, ਪਰ ਲੋਕਾਂ ਵਾਸਤੇ ਕੋਈ ਤਰੱਕੀ ਨਹੀਂ।
ਜੀ ਜੀ। ਸੋ ਬਾਈਕਾਟ ਆ ਕਹਿੰਦੇ। ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੈਂ ਪਰਵਿੰਦਰ ਸਿੰਘ ਬਾਬਰਪੁਰ, ਬੀਕੇਯੂ ਆਜ਼ਾਦ ਜ਼ਿਲ੍ਹਾ ਆਗੂ।
ਬਾਈ ਜੀ, ਕੀ ਗੱਲ ਹੋ ਗਈ ਬਾਈਕਾਟ ਤੇ ਭਗਵੰਤ ਮਾਨ ਸਾਹਿਬ ਗੁੱਸਾ ਵੀ ਨਾ ਕਰ ਜਾਣ, ਅੱਗੇ ਖੜ ਗਿਆ ਮੈਂ ਉਹਨਾਂ ਦੇ ਤੇ ਆਕੜ ਸੇਤੀ ਜਾਂਦੇ ਨੇ, ਤੇ ਕੀ ਲੱਗਦਾ ਇਹ ਵਿਰੋਧ ਕਰਨ ਦੀ ਜਾਂ ਬਾਈਕਾਟ ਕਰਨ ਦੀ ਕੀ ਲੋੜ ਪੈ ਗਈ?
ਸੋ ਪਿਛਲੇ ਦਿਨੀ ਤੁਸੀਂ ਦੇਖਿਆ ਵੀ ਜਿਹੜਾ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੇ ਇਸ਼ਾਰੇ ਤੇ, ਕਿਉਂਕਿ ਪਹਿਲਾਂ ਮੈਂ ਇਹ ਗੱਲ ਸਪਸ਼ਟ ਕਰਦਾ ਕਿ ਜਿਹੜਾ ਇਹ ਹਮਲਾ ਪੰਜਾਬ ਸਰਕਾਰ ਵੱਲੋਂ ਹੋਇਆ ਇਹ ਸੈਂਟਰ ਸਰਕਾਰ ਦੀ ਸ਼ਹਿ ਤੇ ਹੋਇਆ, ਕਿਉਂਕਿ ਅੰਦਰਲੀਆਂ ਰਿਪੋਰਟਾਂ ਆ ਚੁੱਕੀਆਂ ਨੇ ਇਹਨਾਂ ਦੀ ਸੀਆਈਡੀ ਵੱਲੋਂ, ਇੰਟੈਲੀਜੈਂਸੀ ਵੱਲੋਂ ਸਾਨੂੰ ਵੀ ਪਤਾ ਲੱਗਿਆ ਕਿ ਜਿਹੜਾ ਬੀਜੇਪੀ ਨਾਲ ਅੰਦਰੋਂ ਗਤੀ ਗੱਠਜੋੜ ਕਰ ਚੁੱਕੇ ਨੇ, ਕਿਉਂਕਿ ਉਹਦਾ ਮੇਨ ਕਾਰਨ ਇਹੀ ਹੈ ਵੀ ਜਿਹੜਾ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਚਲੀ ਗਈ, ਉੱਥੇ ਬੀਜੇਪੀ ਦੀ ਸਰਕਾਰ ਆ ਗਈ, ਕਿਉਂਕਿ ਉੱਥੇ ਦੇ ਜਿਹੜੇ ਇਹਨਾਂ ਦੇ ਮੰਤਰੀ ਸ਼ੰਤਰੀ ਸੀਗੇ ਸਾਰੇ ਸਿਰ ਤੋਂ ਪੈਰਾਂ ਤੱਕ ਬਾਈ ਲਿਬੜੇ ਹੋਏ ਸੀਗੇ। ਇਸੇ ਕਰਕੇ ਜਦੋਂ ਸਕੰਜਾ ਬੀਜੇਪੀ ਨੇ ਕਸਿਆ ਤਾਂ ਮਜਬੂਰਨ ਇਹਨਾਂ ਨੂੰ ਸਮਝੌਤਾ ਕਰਨਾ ਪਿਆ, ਜਿਹਦੇ ਤਹਿਤ ਇਹਨਾਂ ਨੇ ਪੰਜਾਬ ਦੇ ਵਿੱਚ ਇਹ ਕਾਰਵਾਈ ਕਰੀ ਆ ਕਿਸਾਨਾਂ ਦੇ ਉੱਪਰ। ਸੋ ਜਿਹਦੀ ਕੀ ਆਪਣਾ ਸਾਰੇ ਪੰਜਾਬ ਦੇ ਵਿੱਚ ਅੱਜ ਥੂ ਥੂ ਹੋ ਰਹੀ ਹੈ, ਨਿੰਦਾ ਹੋ ਰਹੀ ਹੈ ਪਾਰਟੀ ਦੀ।
ਹੂੰ ਬਾਈ ਇਹਨਾਂ ਨੂੰ ਪਤਾ ਨਹੀਂ ਸੀ ਕਿ ਪਹਿਲਾਂ ਹਰਿਆਣੇ 'ਚ ਬੀਜੇਪੀ ਦਾ ਕੀ ਹੋਣ ਦਿੱਤਾ ਏ, ਟੈਂਟ ਤੱਕ ਪਾੜ ਦਿੱਤੇ ਗਏ, ਕੁਰਸੀਆਂ ਖਿਲਾਰਤੀਆਂ, ਜਹਾਜ਼ ਨਹੀਂ ਉਤਰਨ ਦਿੱਤਾ ਖੱਟੜ ਦਾ, ਪੰਜਾਬ 'ਚ ਕੀ ਹੋਊਗਾ ਇਹ ਇਹਨਾਂ ਦੇ ਯਾਦ ਨਹੀਂ ਸੀ?
ਦੇਖੋ, ਇਹ ਪਤਾ ਕੀ ਗੱਲ ਹੈ, ਜਿਵੇਂ ਬਾਈ ਪਹਿਲਾਂ ਦੱਸ ਕੇ ਗਿਆ ਵੀ ਜਿਹੜਾ ਕੁਰਸੀ ਦਾ ਨਸ਼ਾ ਇਹ ਆਲੇ ਦੁਆਲੇ ਦੇਖਣ ਨਹੀਂ ਦਿੰਦਾ ਹੁੰਦਾ, ਕਿਉਂਕਿ ਜੇ ਇਹ ਅਤੀਤ ਵੱਲ ਝਾਤ ਮਾਰਨ ਪਿੱਛੇ ਤਾਂ ਇਹ ਦੇਖ ਸਕਦੇ ਨੇ ਵੀ ਬੀਜੇਪੀ ਸਰਕਾਰ ਦਾ ਕੀ ਹਾਲ ਕਰਿਆ ਲੋਕਾਂ ਨੇ। ਜਦੋਂ ਲੋਕ ਤਾਕਤ ਜੁੜਦੀ ਆ ਨਾ, ਤਾਂ ਤੁਹਾਡੀਆਂ ਕੁਰਸੀਆਂ ਦੇ ਜਿਹੜੇ ਚਾਰੇ ਪੈਰ ਨੇ ਉਹ ਹਿੱਲਦੇ ਨੇ, ਕਿਉਂਕਿ ਤੁਸੀਂ ਆਪਦਾ ਪਹਿਲਾਂ ਵਜੂਦ ਦੇਖ ਲਓ, ਹਜੇ ਜੰਮੇ ਨਹੀਂ ਤੁਸੀਂ ਚੱਜ ਨਾਲ, ਪੰਗੇ ਤੁਸੀਂ ਲੋਕਾਂ ਨਾਲ ਲੈ ਰਹੇ ਹੋ, ਲੋਕ ਤਾਕਤ ਨਾਲ ਲੈ ਰਹੇ ਹੋ। ਸੋ ਦਿੱਲੀ ਦੇ ਵਿੱਚ ਤੁਹਾਡਾ ਕੀ ਹਾਲ ਹੋਇਆ, ਪੰਜਾਬ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਹਾਲ ਹੋਣਾ ਹੈ। ਤੋਂ ਗਾਰੰਟੀ ਹੈ ਤੁਹਾਨੂੰ ਪਿੰਡਾਂ ਦੇ ਵਿੱਚ ਵੜਨਾ ਬਹੁਤ ਮੁਸ਼ਕਲ ਹੋ ਜਾਣਾ ਪੰਜਾਬ ਦੇ ਵਿੱਚ, ਕਿਉਂਕਿ ਹਵਾ ਤੁਹਾਡੇ ਉਲਟ ਚੱਲ ਚੁੱਕੀ ਆ। ਇਹ ਗੱਲ ਤੁਸੀਂ ਚੇਤੇ ਕਰ ਲਓ।
ਜੀ ਜੀ। ਹੋਰ ਵੀ? ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ ਜੀ, ਜੇਲ੍ਹ ਕੱਟ ਕੇ ਆਏ ਹੋ?
ਹਾਂਜੀ ਹਾਂ।
ਕਿੰਨੇ ਦਿਨ?
ਦਸ ਦਿਨ ਜੀ।
ਦਸ ਦਿਨ ਜੇਲ੍ਹ ਕੱਟ ਕੇ ਆਏ ਹੋ, ਰਾਤ ਛੱਡਿਆ ਸਵੇਰੇ?
ਹਾਂਜੀ, ਸਵੇਰੇ ਛੱਡਿਆ।
ਅੱਛਾ।
ਹਾਂਜੀ।
ਥੋਤੋਂ ਕੀ ਖਤਰਾ ਸੀ ਬਾਪੂ ਜੀ, ਉਮਰ ਕਿੰਨੀ ਆ?
ਉਮਰ ਸੱਤਰ ਸਾਲ ਜੀ।
ਸੱਤਰ ਸਾਲ ਦੇ ਬਜ਼ੁਰਗਾਂ ਤੋਂ ਵੀ ਡਰ ਲੱਗਦਾ ਇਹਨਾਂ ਨੂੰ?
ਹਾਂਜੀ ਹਾਂ, ਉਹ ਜ਼ਿਆਦਾ ਸਿਆਣਾ ਕੌਣ ਹੁੰਦਾ ਹੈ, ਉਹ ਥੱਲੇ ਗਏ ਕੀ ਖਾਂਦਾ ਵਾ ਨੂੰ ਪਤਾ ਤਾਂ ਹੈਗਾ ਆਪਾਂ ਨੂੰ, ਪਰ ਉਹਦਾ ਅੰਤ ਮਾੜਾ ਹੀ ਹੈ।
ਹਾਂ,
ਬਾਬਾ ਬਾਂਹ ਕੱਢ ਕੇ ਕਹਿੰਦਾ ਵੀ ਜਿੱਥੇ ਬਣਗੇ ਕੁਝ ਪਹੁੰਚਾਂਗੇ, ਕੋਈ ਫਰਕ ਫਰਕ ਨਹੀਂ ਪੈਂਦਾ।
ਡਰ ਨਹੀਂ ਲੱਗਦਾ ਬਾਪੂ ਜੀ?
ਨਾ ਜੀ ਨਾ ਨਾ, ਡਰਨ ਮਰਨ ਜਾਣਦਾ ਕਿ ਜੰਮਣ ਜਾਣਦੇ ਆ?
ਹਾਂ।
ਸਾਨੂੰ ਕੋਈ ਡਰ ਨਹੀਂ ਹੈਗਾ, ਸਾਨੂੰ ਕੋਈ ਭੁਲੇਖਾ ਨਹੀਂ, ਮਰਨ ਜੰਮਣ ਜਾਣ ਦਾ ਕੋਈ ਚੱਕਰ ਨਹੀਂ।
ਹੂੰ ਵਿਰੋਧ ਕਰੇਂਗੇ ਪੂਰਾ ਜੀ?
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਹਾਂਜੀ। ਅਸੀਂ ਪਿੰਡ 'ਚ ਵੜਨਾ ਨਹੀਂ ਚਾਹੁੰਦੇ, ਸਾਡੇ ਪਿੰਡ ਦਾ ਇੱਕ ਹੈ। ਸਾਰੇ ਜਾ ਕੇ ਬੰਦੇ, ਸਾਰੇ ਭੈਣ ਭਾਈ ਨੇ, ਭਰਾਵਾਂ ਨੇ, ਧੀਆਂ ਨੇ, ਭੈਣਾਂ ਨੇ, ਉਹਨਾਂ ਨੇ ਉਹਨਾਂ ਨੂੰ ਪਤਾ ਹੀ ਕੀ ਕੁਛ ਕਰਿਆ।
ਹੂੰ।
ਸੋ ਹੋਰ ਕਰਨੀ ਹੈ ਜੀ ਕਿਸੇ ਨੇ ਗੱਲਬਾਤ? ਸੋ ਇਹ ਸਨ ਕਿਸਾਨ ਪਿੰਡ ਬਾਬਰਪੁਰ ਦੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਾਈਕਾਟ ਕਰਦੇ ਹਾਂ। ਅੱਜ ਪੁਤਲਾ ਵੀ ਫੂਕ ਰਹੇ ਨੇ। ਕੱਲ ਦੀ ਇਹਨਾਂ ਦੀ ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਕਿ ਆਮ ਆਦਮੀ ਪਾਰਟੀ ਦਾ ਕੋਈ ਵਰਕਰ, ਕੋਈ ਵਿਧਾਇਕ, ਕੋਈ ਮੰਤਰੀ ਸਾਡੇ ਪਿੰਡ 'ਚ ਨਾ ਵੜ ਜੇ, ਜੇ ਸਾਡੇ ਪਿੰਡ 'ਚ ਵੜੂਗਾ ਤਾਂ ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ। ਫਿਲਹਾਲ ਜੇ ਪਿੰਡ 'ਚ ਆਉਂਦੇ ਨੇ ਕੀ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਨਾਭਾ।